ਦੋਸਤੋ, ਸੰਤ ਜਰਨੈਲ ਸਿੰਘ ਭਿੰਡਰਾਂਵਾਲੇ, ਜਿਨ੍ਹਾਂ ਨੂੰ ਬਹੁ ਗਿਣਤੀ ਸਿੱਖਾਂ ਦੀ ਸੰਤ ਮੰਨਦੀ ਹੈ, ਕੀ ਉਹ ਸੰਤ ਹੈਗੇ ਵੀ ਸੀ ਜਾਂ ਐਵੇਂ ਫਿਰ ਲੋਕ ਉਹਨਾਂ ਨੂੰ ਸੰਤ ਦੀ ਉਪਾਧੀ ਦੇਈ ਜਾਂਦੇ ਨੇ? ਤੇ ਪੰਜਾਬੀਓ, ਜਿਹਦੇ ਜਿਹਦੀਆਂ ਰਗਾਂ ਦੇ ਵਿੱਚ ਨਾ ਦਸ਼ਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਦੇ ਖੂਨ ਦੀ ਅਣਖ ਦੌੜ ਰਹੀ ਆ, ਉਹ ਇਹ ਵੀਡੀਓ ਨੂੰ ਅੰਤ ਤੱਕ ਦੇਖ ਕੇ ਆਪਣੇ ਵਿਚਾਰ ਜ਼ਰੂਰ ਦਿਓ, ਤੇ ਜਿਨ੍ਹਾਂ ਦਾ ਲਹੂ ਪਾਣੀ ਬਣ ਚੁੱਕਿਆ ਹੈ ਉਹ ਮੇਰੀ ਵੀਡੀਓ ਤੋਂ ਪਹਿਲਾਂ ਹੀ ਦੂਰ ਹੋ ਜਾਣ, ਚਾਹੇ ਉਹ ਖਾਲਿਸਤਾਨ ਦੇ ਹੱਕ ਦੇ ਬੰਦੇ ਨੇ, ਚਾਹੇ ਉਹ ਖਾਲਿਸਤਾਨ ਦੇ ਵਿਰੋਧ ਦੇ ਵਿੱਚ ਨੇ। ਜਦੋਂ ਵੀ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਕੋਈ ਵੀ ਗੱਲ ਹੁੰਦੀ ਹੈ ਤਾਂ ਬਹੁਤ ਸਾਰੇ ਜਿਹੜੇ ਨਵੇਂ ਨੌਜਵਾਨ ਨੇ ਉਹਨਾਂ ਦਾ ਇੱਕੋ ਹੀ ਸਵਾਲ ਹੁੰਦਾ ਹੈ ਕਿ ਮੰਨ ਲਿਆ ਭਿੰਡਰਾਂਵਾਲੇ sikhism ਲਈ ਖੜ੍ਹੇ ਸੀ, ਮੰਨ ਲਿਆ ਉਹ ਸੰਤ ਸੀ, ਫਿਰ ਸਰਕਾਰਾਂ ਨੇ ਉਹਨਾਂ ਦੇ ਖਿਲਾਫ ਮੁਹਿੰਮ ਕਿਉਂ ਵਿੱਢੀ? ਐਡਾ ਵੱਡਾ operation blue star ਕਰਕੇ ਸੈਂਕੜੇ ਲੋਕਾਂ ਨੂੰ ਮੌਤ ਦੇ ਘਾਟ ਕਿਉਂ ਉਤਾਰ ਦਿੱਤਾ ਗਿਆ? ਇਹੋ ਜਿਹਾ ਭਿੰਡਰਾਂਵਾਲੇ ਸੰਤਾਂ ਨੇ ਕੀ ਕੀਤਾ ਸੀ ਤਾਂ ਕਿ ਪੂਰਾ ਸਿਸਟਮ ਤੇ ਸਰਕਾਰ ਤੇ ਹਿੰਦੂ ਬਹੁ ਗਿਣਤੀ ਉਹਨਾਂ ਦੇ ਖਿਲਾਫ ਸੀ ਤੇ ਪ੍ਰਸ਼ਾਸਨ ਤੋਂ ਲੈ ਕੇ ਸਰਕਾਰਾਂ ਤੱਕ ਉਹਨਾਂ ਨੂੰ ਅੱਤਵਾਦੀ ਕਹਿੰਦੀਆਂ ਨੇ? ਇਹ ਸਵਾਲ ਬਹੁਤ ਸਾਰੇ ਲੋਕਾਂ ਦੇ ਮਨ 'ਚ ਉੱਠਦਾ ਹੈ ਕਿ ਆਖਿਰ ਫਿਰ ਉਹਨਾਂ ਦੇ ਖਿਲਾਫ ਕਿਉਂ ਨੇ ਲੋਕ, ਜੇ ਉਹ ਇੰਨਾ ਹੀ ਚੰਗਾ ਬੰਦਾ ਸੀ? ਇਹ ਸਾਰੇ ਸਵਾਲਾਂ ਦੇ ਜਵਾਬ ਜਾਣਨ ਲਈ ਪਹਿਲਾਂ ਤਾਂ ਮੈਂ ਤੁਹਾਨੂੰ ਇੱਕ ਛੋਟਾ ਜਿਹਾ ਕਿੱਸਾ ਸੁਣਾਉਂਦਾ ਹਾਂ। ਭਿੰਡਰਾਂ ਵਾਲਿਆਂ ਨੂੰ ਮੈਂ ਅੱਤਵਾਦੀ ਕਿਉਂ ਕਹਿੰਦਾ ਹਾਂ, ਉਹ ਸੰਤ ਕਿਉਂ ਨਹੀਂ ਸੀ, ਤਾਂ ਹੀ ਤੁਹਾਨੂੰ ਚਾਨਣਾ ਪਊਗਾ ਜੇ ਗੱਲ ਧਿਆਨ ਨਾਲ ਸੁਣੋਗੇ। ਵੱਡੀ ਗੱਲ ਹੈ, ਲਾਪਰਵਾਹੀ ਕੀਤੇ ਬਿਨਾਂ ਵੀਡੀਓ ਦੇਖੋ ਤੇ ਸਮਝੋ ਗੱਲ ਨੂੰ। ਬੀਜੇਪੀ ਦਾ ਇੱਕ ਬਹੁਤ ਹੀ ਵੱਡਾ ਲੀਡਰ ਸੁਬਰਮਨਿਅਮ ਸਵਾਮੀ ਅੱਜ ਵੀ ਜਿਉਂਦਾ ਹੈ, ਉਸ ਦੀ ਉਮਰ ਪਚਾਸੀ ਸਾਲ ਦੀ ਹੈ। ਉਹ ਬੀਜੇਪੀ ਦੇ ਵਿੱਚ ਕਾਨੂੰਨ ਅਤੇ ਰੱਖਿਆ ਮੰਤਰੀ ਵੀ ਰਹਿ ਚੁੱਕਿਆ ਹੈ, ਬਹੁਤ ਹੀ ਜ਼ਿਆਦਾ ਪੜ੍ਹਿਆ ਲਿਖਿਆ ਬੰਦਾ ਹੈ। ਸੁਬਰਮਨਿਅਮ ਸਵਾਮੀ ਨੂੰ ਇੱਕ ਇੰਟਰਵਿਊ ਦੇ ਵਿੱਚ ਇੱਕ ਸਵਾਲ ਪੁੱਛਿਆ ਗਿਆ ਤਾਂ ਉਹਨਾਂ ਨੇ ਸੰਤ ਭਿੰਡਰਾਂ ਵਾਲਿਆਂ ਦਾ ਇੱਕ ਬਹੁਤ ਹੀ ਕਮਾਲ ਦਾ ਕਿੱਸਾ ਸੁਣਾਇਆ, ਜਦੋਂ ਕਿ ਸੁਬਰਮਨਿਅਮ ਸਵਾਮੀ ਉਦੋਂ ਖੁਦ ਭਿੰਡਰਾਂ ਵਾਲਿਆਂ ਦੇ ਨਾਲ ਉੱਥੇ ਮੌਜੂਦ ਸਨ। ਸਵਾਮੀ ਕਹਿੰਦਾ ਕਿ ਮੇਰੇ ਸਾਹਮਣੇ ਦੀ ਗੱਲ ਹੈ, ਇੱਕ ਵਾਰ ਇੱਕ ਹਿੰਦੂ ਪਰਿਵਾਰ ਰੋਂਦਾ ਕੁਰਲਾਉਂਦਾ ਜਰਨੈਲ ਸਿੰਘ ਕੋਲੇ ਆਉਂਦਾ ਹੈ ਅਤੇ ਕਹਿੰਦਾ ਹੈ ਕਿ ਅਸੀਂ ਆਪਣੀ ਧੀ ਫਲਾਣੇ ਫਲਾਣੇ ਬੰਦਿਆਂ ਦੇ ਵਿਆਹੀ ਸੀ, ਹੁਣ ਉਹ ਦਾਜ ਮੰਗ ਰਹੇ ਹਨ ਕਿ ਸਾਨੂੰ ਕੈਸ਼ ਪੈਸਿਆਂ ਦੇ ਵਿੱਚ ਦਾਜ ਦਿਓ। ਤਾਂ ਭਿੰਡਰਾਂ ਵਾਲੇ ਕਹਿੰਦੇ ਕਿ ਉਹ ਪਰਿਵਾਰ ਨੂੰ ਭਾਈ ਬੁਲਾਇਆ ਜਾਵੇ, ਮੈਨੂੰ ਮਿਲਾਇਆ ਜਾਵੇ। ਤਾਂ ਉਹ ਕੁੜੀ ਦੇ ਸਹੁਰਾ ਪਰਿਵਾਰ ਜਿਹੜਾ ਹੁੰਦਾ, ਸਹੁਰੇ ਆ ਕੇ ਸੰਤ ਭਿੰਡਰਾਂ ਵਾਲਿਆਂ ਦੇ ਸਾਹਮਣੇ ਹਾਜ਼ਰ ਹੁੰਦੇ ਹਨ। ਤਾਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਉਸ ਸਹੁਰੇ ਪਰਿਵਾਰ ਨੂੰ ਕਹਿੰਦੇ ਵੀ ਭਾਈ ਆਹ ਕੁੜੀ ਨੂੰ ਜਾਣਦੇ ਹੋ? ਉਹ ਕਹਿੰਦੇ ਜੀ ਹਾਂ, ਇਹ ਤਾਂ ਸਾਡੀ ਨੂੰਹ ਰਾਣੀ ਆ। ਤੇ ਕਹਿੰਦਾ ਫਿਰ ਇੱਦਾਂ ਕਰੋ, ਆਹ ਚੱਕੋ ਦਸ ਹਜ਼ਾਰ ਰੁਪਈਆ ਨਗਦ, ਇਹ ਇਸ ਦੇ ਦਾਜ ਦੀ ਪਹਿਲੀ ਕਿਸ਼ਤ ਆ ਤੇ ਜਿਹੜੀਆਂ ਬਾਕੀਆਂ ਰਹਿੰਦੀਆਂ ਕਿਸ਼ਤਾਂ ਹੋਣਗੀਆਂ ਨਾ ਉਹ ਵੀ ਭਾਈ ਅਸੀਂ ਭਰ ਦਾਂਗੇ, ਪਰ ਤੁਸੀਂ ਇਸ ਕੁੜੀ ਨੂੰ ਚੰਗੀ ਤਰ੍ਹਾਂ ਆਪਣੇ ਘਰ ਦੀ ਨੂੰਹ ਬਣਾ ਕੇ ਰੱਖੋ ਤੇ ਇਸ ਦਾ ਖਿਆਲ ਰੱਖੋ। ਤੇ ਹੁਣ ਤੁਸੀਂ ਸੋਚੋ ਵੀ ਐਡਾ ਕਿਹੜਾ ਸੂਰਮਾ ਜਿਹੜਾ ਮੌਤ ਨੂੰ ਮਾਸੀ ਕਹੇ ਕਿ ਭਿੰਡਰਾਂ ਵਾਲੇ ਤੋਂ ਦਾਜ ਦੀ ਦਸ ਹਜ਼ਾਰ ਦੀ ਕਿਸ਼ਤ ਫੜ ਲਵੇ। ਤਾਂ ਉਹ ਉਸੇ ਟਾਈਮ ਉਸ ਉਹਨਾਂ ਦੇ ਪੈਰਾਂ ਦੇ ਵਿੱਚ ਡਿੱਗ ਪਏ ਤੇ ਕਿਹਾ ਕਿ ਸਾਤੋਂ ਜੀ ਬਹੁਤ ਵੱਡੀ ਗਲਤੀ ਹੋ ਗਈ, ਅਸੀਂ ਅੱਗੇ ਵਾਸਤੇ ਇੱਦਾਂ ਦੀਆਂ ਲਾਲਚ ਭਰੀਆਂ ਨਾ ਗੱਲਾਂ ਕਰਾਂਗੇ ਤੇ ਨਾ ਹੀ ਦਾਜ ਦਹੇਜ ਵਰਗੀ ਲਾਹਨਤ ਨੂੰ ਸਪੋਰਟ ਕਰਾਂਗੇ, ਸਾਨੂੰ ਮਾਫ ਕਰ ਦਿਓ। ਤੇ ਉਹ ਹਿੰਦੂਆਂ ਦੀ ਧੀ ਸੀ। ਇਹ ਇੱਕ ਉਦਾਹਰਨ ਇਸ ਕਰਕੇ ਬਹੁਤ ਹੀ ਵੱਡੀ ਆ ਕਿਉਂਕਿ ਉੱਥੇ ਇੱਕ ਬੀਜੇਪੀ ਦਾ ਮਿਨਿਸਟਰ ਖੁਦ ਉਦੋਂ ਭਿੰਡਰਾਂ ਵਾਲੇ ਕੋਲ ਹਾਜ਼ਰ ਸੀ, ਨਹੀਂ ਤਾਂ ਲੋਕ ਕਹਿੰਦੇ ਕਿ ਇਹ ਜੀ ਕੋਲੋਂ ਬਣਾਈ ਕਹਾਣੀ ਆ, ਸਵਾਮੀ ਅੱਜ ਵੀ ਜਿਉਂਦਾ। ਤੇ ਦੂਸਰਾ ਇੱਕ ਹੋਰ ਬਹੁਤ ਵੱਡਾ ਪੁਆਇੰਟ ਹਿੰਦੂ ਬਾਹਲੇ ਇਹ ਕਹਿੰਦੇ ਨੇ ਜੀ ਕਿ ਤੁਸੀਂ ਹਿੰਦੂ ਹੀ ਹੋ, ਸਿੱਖ ਨਹੀਂ। ਜਿਹੜਾ ਸਿੱਖ ਧਰਮ ਆ ਉਹ ਹਿੰਦੂਆਂ ਦੇ ਵਿੱਚੋਂ ਹੀ ਤਾਂ ਨਿਕਲਿਆ ਹੋਇਆ। ਪਰ ਸੰਤ ਜਰਨੈਲ ਸਿੰਘ ਇਹ ਕਹਿੰਦੇ ਸੀ ਕਿ ਸਾਡੇ ਕੋਲ ਆਪਦੇ ਧਾਰਮਿਕ ਚਿੰਨ੍ਹ ਨੇ, ਸਾਡੇ ਕੋਲ ਸਾਡਾ ਖੁਦ ਦਾ ਧਾਰਮਿਕ ਗੁਰੂ ਗ੍ਰੰਥ ਸਾਹਿਬ ਆ, ਸਾਡੇ ਆਪਣੇ ਸਿਧਾਂਤ ਨੇ ਤੇ ਸਾਡੇ ਆਪਣੇ ਰੂਲ ਨੇ। ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਅਸੀਂ ਅਸੀਂ ਵੀ ਹਿੰਦੂਆਂ ਦਾ ਇੱਕ ਹਿੱਸਾ? ਮੈਨੂੰ ਐਂ ਦੱਸੋ ਦੋਸਤੋ ਕਿ ਇੱਕ ਦੁੱਧ ਹੁੰਦਾ ਨਾ, ਦੁੱਧ ਤੋਂ ਜਦ ਆਪਾਂ ਦਹੀਂ ਜਮਾ ਲੈਂਦੇ ਹਾਂ, ਕੀ ਤੁਸੀਂ ਫਿਰ ਉਹ ਦਹੀਂ ਨੂੰ ਵੀ ਦੁੱਧ ਦੁੱਧ ਹੀ ਆਖੀ ਜਾਓਗੇ? ਫਿਰ ਉਹ ਦੇਸੀ ਘਿਓ ਵੀ ਦੁੱਧ ਤੋਂ ਹੀ ਬਣਦਾ, ਕੀ ਤੁਸੀਂ ਇਹ ਕਹੋਗੇ ਕਿ ਦੇਸੀ ਘਿਓ ਨਹੀਂ, ਇਹ ਚਾਹੇ ਦੇਸੀ ਘਿਓ ਆ ਪਰ ਅਸੀਂ ਤੈਨੂੰ ਦੁੱਧ ਹੀ ਕਹਾਂਗੇ? ਤੁਸੀਂ ਮੱਖਣੀ ਨੂੰ ਦੁੱਧ ਕਹਿ ਸਕਦੇ ਹੋ। ਇਸੇ ਤਰ੍ਹਾਂ ਠੀਕ ਹੈ, ਕਿਸੇ ਟਾਈਮ ਹਿੰਦੂ ਧਰਮ ਇਹ ਪੁਰਾਣਾ, ਇਹਦੇ ਵਿੱਚੋਂ ਚੱਲਦੇ ਚੱਲਦੇ ਅੱਗੇ ਕੁਝ ਧਰਮ ਨਿਕਲੇ, ਪਰ ਜਦੋਂ ਇੱਕ ਧਰਮ ਨੇ ਆਪਣੀ ਖਾਸ ਪਹਿਚਾਣ ਬਣਾ ਲਈ, ਆਪਣੇ ਅਲੱਗ ਸਿਧਾਂਤ, ਰੂਲ, ਆਪਣੇ ਗ੍ਰੰਥ, ਉਹਨਾਂ ਦੇ ਗੁਰੂ, ਉਹਨਾਂ ਦੇ ਤਰੀਕੇ ਤੇ ਉਹਨਾਂ ਦੀ ਸੋਚ ਪਖੰਡਵਾਦ, ਮੂਰਤੀ ਪੂਜਾ ਤੋਂ ਦੂਰ, ਅੰਧ ਵਿਸ਼ਵਾਸ ਤੋਂ ਪਾਸੇ ਹੋ ਗਈ, ਉਹਨਾਂ ਕੋਲੇ ਖੁਦ ਦੀ ਇੱਕ ਐਡੀ ਵੱਡੀ ਆਇਡੈਂਟੀਟੀ ਹੈਗੀ ਆ, ਤਾਂ ਫੇਰ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਤੁਸੀਂ ਹਿੰਦੂ ਹੋ ਹੁਣ ਵੀ। ਤਾਂ ਕੀ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਇਹ ਗੱਲ ਸੁਣ ਕੇ ਚੁੱਪ ਕਰ ਜਾਂਦੇ ਕਿ ਸਿੱਖ ਤਾਂ ਕੋਈ ਧਰਮ ਹੀ ਹੈ ਨਹੀਂ, ਇਹਦਾ ਕੋਈ ਆਪਣੀ ਆਇਡੈਂਟੀਟੀ ਹੈ ਨਹੀਂ? ਆਇਡੈਂਟੀਟੀ ਫਿਰ ਦੇਖੀ ਨਾ indragandhi ਵੇਲੇ, ਜਨਰਲ ਵੈਦਿਆ ਵੇਲੇ ਆਇਡੈਂਟੀਟੀ ਦੇਖੀ ਨਾ, ਫਿਰ ਬੇਅੰਤ ਸਿੰਘ ਵੇਲੇ। ਇਹਨਾਂ ਦੀਆਂ ਆਇਡੈਂਟੀਟੀਆਂ ਤਾਂ ਇੰਨੀਆਂ ਵੱਡੀਆਂ ਨੇ, ਇੰਟਰਨੈਸ਼ਨਲ ਲੈਵਲ ਤੇ ਦੇਖੀਆਂ ਜਾਂਦੀਆਂ ਨੇ। ਆ ਪਿੱਛੇ ਜੇ ਵੀ ਇੱਕ ਦੋ ਆਇਡੈਂਟੀਟੀਆਂ ਦਿਖੀਆਂ ਨੇ, ਮੈਂ ਹੁਣ ਉਹ ਗੱਲਾਂ 'ਚ ਪੈਣਾ ਨਹੀਂ ਚਾਹੁੰਦਾ, ਫਿਰ ਕਹਿੰਦੇ ਨੇ ਤੂੰ ਵਿਵਾਦਤ ਗੱਲਾਂ ਕਰਦਾ। ਆ ਇੱਕ ਕਿਸੇ ਸੈਨਾ ਸੈਨਾ ਦਾ ਬੰਦਾ ਸੀ, ਸਿੱਖਾਂ ਦੀਆਂ ਧੀਆਂ ਭੈਣਾਂ ਨੂੰ ਗਾਲਾਂ ਕੱਢਦਾ ਸੀ, ਗੋਲੀ ਅਗਲੇ ਨੇ ਹਿੱਕ 'ਚ ਮਾਰੀ ਆ। ਇਹ ਆਇਡੈਂਟੀਟੀਆਂ ਨੇ। ਨਾਲੇ ਸਾਡੇ ਤਾਂ ਦਸ਼ਮ ਪਿਤਾ ਨੇ ਤੇ ਛੇਵੇਂ ਪਾਤਸ਼ਾਹ ਨੇ ਸਾਨੂੰ ਇਹ ਸਿਖਾਇਆ ਹੀ ਆ ਵੀ ਜਦੋਂ ਵੀ ਧਰਮ ਤੇ ਜਾਂ ਇਨਸਾਨੀਅਤ ਤੇ ਜ਼ੁਲਮ ਹੋਵੇ ਤਾਂ ਸਭ ਤੋਂ ਪਹਿਲਾਂ ਤਾਂ ਜੀ ਹਥਿਆਰ ਹੀ ਆ, ਹਥਿਆਰ ਦੇ ਨਾਲ ਹੀ ਜ਼ੁਲਮ ਨੂੰ ਰੋਕਿਆ ਜਾ ਸਕਦਾ, ਪਿਆਰ ਨਾਲ ਇੱਥੇ ਕੋਈ ਨਹੀਂ ਮੰਨਦਾ। ਫੇਰ ਕਹਿੰਦੇ ਜੀ ਭਿੰਡਰਾਂ ਵਾਲਾ ਤਾਂ ਹਿੰਦੂਆਂ ਦੇ ਖਿਲਾਫ ਸੀ, ਹਿੰਦੂ ਧਰਮ ਨੂੰ ਖਤਮ ਕਰਨਾ ਚਾਹੁੰਦਾ ਸੀ ਤੇ ਭਿੰਡਰਾਂ ਵਾਲੇ ਨੇ ਬੱਸਾਂ ਦੇ ਵਿੱਚੋਂ ਲਾਹ ਲਾਹ ਕੇ ਤਕਰੀਬਨ ਤਕਰੀਬਨ ਤੀਹ ਹਜ਼ਾਰ ਹਿੰਦੂ ਨੂੰ ਮਾਰ ਦਿੱਤਾ ਗਿਆ, ਇਸੇ ਕਰਕੇ ਕਿ ਮੈਂ ਹਿੰਦੂਆਂ ਦੀ ਜੜ੍ਹ ਖਤਮ ਕਰ ਦਿਆਂਗਾ। ਜਦੋਂ ਕਿ ਇਸ ਚੀਜ਼ ਦਾ ਅੱਜ ਤੱਕ ਕਿਸੇ ਕੋਲੇ ਇੱਕ ਵੀ ਸਬੂਤ ਨਹੀਂ ਹੈ, ਕੋਈ ਇਹ ਸਬੂਤ ਪੇਸ਼ ਨਹੀਂ ਕਰ ਸਕਿਆ, ਸਿਰਫ ਜ਼ੁਬਾਨੀ ਇਲਜ਼ਾਮ ਲੱਗ ਰਹੇ ਨੇ। ਦੂਸਰੀ ਗੱਲ, ਜਦੋਂ ਸਿੱਖ ਨੌਜਵਾਨਾਂ ਦਾ ਘਾਣ ਹੋਇਆ, ਪੱਚੀ ਹਜ਼ਾਰ ਸਿੱਖ ਚੱਕ ਕੇ ਝੂਠੇ ਮੁਕਾਬਲੇ ਬਣਾ ਕੇ ਜਾਂ ਤਸ਼ੱਦਦ ਕਰਕੇ ਮਾਰ ਦਿੱਤਾ ਗਿਆ, ਸ਼ਹੀਦ ਕਰ ਦਿੱਤਾ ਗਿਆ, ਉਸ ਦਾ ਬਿਊਰਾ ਜਸਵੰਤ ਸਿੰਘ ਖਾਲੜਾ ਨੇ ਪੂਰਾ ਆਪਣੇ ਕੋਲ ਲਿਸਟ ਰੱਖੀ ਹੋਈ ਸੀ, ਸਮੇਤ ਐਡਰੈਸ ਕਿ ਕਿਹੜਾ ਨੌਜਵਾਨ ਕਿੱਥੋਂ ਚੱਕਿਆ, ਕਿੱਥੇ ਦਾ ਹੈ। ਹਿੰਦੂਆਂ ਨੂੰ ਮਾਰਨ ਦੇ ਇਲਜ਼ਾਮ ਲੱਗਦੇ ਰਹੇ, ਉਹਨਾਂ ਦਾ ਇੱਕ ਵੀ ਸਬੂਤ ਨਾ ਹੋਣਾ ਤੇ ਜਸਵੰਤ ਸਿੰਘ ਖਾਲੜਾ ਵੱਲੋਂ ਸਿਰਫ ਦੋ ਕੁ ਜ਼ਿਲ੍ਹਿਆਂ ਦੇ ਨੌਜਵਾਨਾਂ, ਪੱਚੀ ਹਜ਼ਾਰ ਨੌਜਵਾਨਾਂ ਦੀ ਲਿਸਟ ਜੋ ਅੱਜ ਵੀ ਮੌਜੂਦ ਆ ਇੰਟਰਨੈਟ ਤੇ, ਉਹਦੇ ਸਬੂਤ ਦੇ ਦੇਣੇ, ਇਸ ਵਿੱਚ ਕੋਈ ਫਰਕ ਹੀ ਨਹੀਂ। ਉਸ ਟਾਈਮ ਇਹੋ ਜਿਹੇ ਹਾਲਾਤ ਬਣ ਗਏ ਸੀ ਕਿ ਸੰਤ ਭਿੰਡਰਾਂ ਵਾਲਿਆਂ ਨੂੰ ਬਦਨਾਮ ਕਰਨ ਲਈ ਖੁਦ ਹੀ ਏਜੰਸੀਆਂ ਨੇ, ਸਰਕਾਰਾਂ ਨੇ ਹਿੰਦੂਆਂ ਨੂੰ ਬਲੀ ਦਾ ਬੱਕਰਾ ਬਣਾਇਆ ਤੇ ਆਪਦੇ ਹਿੰਦੂ ਆਪ ਹੀ ਮਰਵਾਏ, ਤੇ ਉਹ ਸਿਰਫ ਭਿੰਡਰਾਂ ਵਾਲਿਆਂ ਨੂੰ ਤੇ ਸਿੱਖ ਜਿਹੜੀ ਮੂਵਮੈਂਟ ਸੀ ਉਸ ਨੂੰ ਬਦਨਾਮ ਕਰਨ ਲਈ ਕੀਤਾ ਗਿਆ ਸੀ। ਇਹ ਪੰਗਾ ਉਹੀ ਉੱਨੀ ਸੌ ਅਠੱਤਰ ਤੋਂ ਸ਼ੁਰੂ ਹੋਇਆ ਜਦੋਂ ਸਿੱਖ ਜੋ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲੇ ਨੇ ਤੇ ਨਿਰੰਕਾਰੀ, ਇਹ ਆਪਸ ਵਿੱਚ ਇਹਨਾਂ ਦੀ ਇਹੀ ਖਹਿਬਾਜ਼ੀ ਚੱਲੀ। ਤੇ ਜਰਨੈਲ ਸਿੰਘ ਇਹ ਕਹਿੰਦੇ ਹੁੰਦੇ ਸੀ ਕਿ ਜੋ ਸਾਡੇ ਗੁਰੂ ਗ੍ਰੰਥ ਸਾਹਿਬ ਤੇ ਸਾਡੇ ਸਿੱਖ ਧਰਮ ਦੇ ਸਿਧਾਂਤਾਂ ਮੁਤਾਬਕ ਨਹੀਂ ਚੱਲਦਾ, ਉਹ ਭਾਵੇਂ ਆਪਣੇ ਆਪ ਨੂੰ ਖੁਦ ਸਿੱਖ ਕਹਾਈ ਜਾਵੇ, ਪਰ ਅਸੀਂ ਉਸ ਨੂੰ ਸਿੱਖ ਦੀ ਮਾਨਤਾ ਨਹੀਂ ਦੇ ਸਕਦੇ। ਤੇ ਨਿਰੰਕਾਰੀਆਂ ਦਾ ਥੋੜ੍ਹਾ ਜਿਹਾ ਥੋੜ੍ਹੇ ਵਿਚਾਰਕ ਮਤਭੇਦ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨਾਲ ਤੇ sikhism ਨਾਲ ਤੇ ਗੁਰੂ ਗ੍ਰੰਥ ਸਾਹਿਬ ਦੇ ਸਿਧਾਂਤਾਂ ਨਾਲ ਰਿਹਾ।
ਪਹਿਲਾਂ ਤੋਂ ਹੀ ਰਿਹਾ। ਤਾਂ ਇੱਕ ਵਾਰ ਨਿਰੰਕਾਰੀਆਂ ਨੇ ਇੱਕ ਜਲੂਸ ਦੇ ਰੂਪ ਵਿੱਚ ਅੰਮ੍ਰਿਤਸਰ ਦੇ ਵਿੱਚ ਜਲੂਸ ਕੱਢ ਰਹੇ ਸੀ, ਤਾਂ ਉੱਥੇ ਸਿੱਖਾਂ ਨੇ ਤੇ ਜਰਨੈਲ ਸਿੰਘ ਜੀ ਨੇ ਕਿਹਾ ਕਿ ਭਾਈ ਜੇ ਤੁਸੀਂ ਆਪਦਾ ਜਲੂਸ ਕੱਢਣਾ ਤੁਹਾਨੂੰ ਆਜ਼ਾਦੀ ਆ, ਪਰ ਤੁਸੀਂ ਇੱਥੋਂ ਦੀ ਨਹੀਂ ਜਾ ਸਕਦੇ ਗੁਰੂ ਘਰ ਅੱਗੇ ਦੀ, ਕਿਤੇ ਉਹਦੀ ਹੋਰ ਜਾਓ। ਤਾਂ ਉਹਨਾਂ ਨੇ ਜ਼ਿੱਦ ਦੇ ਵਿੱਚ ਆ ਕੇ ਉੱਥੇ, ਇਹ ਇਤਿਹਾਸ ਦੇ ਵਿੱਚ ਦਰਜ ਹੈ, ਕੋਈ ਮੈਂ ਕੋਲੋਂ ਨਹੀਂ ਗੱਲਾਂ ਕਰ ਰਿਹਾ, ਉਹਨਾਂ ਨੇ ਜੀ ਆ ਕੇ ਉੱਥੇ ਤੇਰਾਂ ਸਿੱਖਾਂ ਨੂੰ ਕਤਲ ਕਰ ਦਿੱਤਾ ਗਿਆ ਕਿ ਸਾਨੂੰ ਰੋਕਦੇ ਕਿਉਂ ਨੇ। ਉੱਥੋਂ ਸਿੱਖਾਂ ਦਾ ਰੋਹ ਗੁੱਸਾ ਹੋਰ ਅੱਗੇ ਹੋਇਆ, ਤਾਂ ਉਹਨਾਂ ਨੇ ਸੋਚਿਆ ਕਿ ਅੱਜ ਇਹ ਸਿੱਖਾਂ ਨੂੰ ਸ਼ਰੇਆਮ ਮਾਰਨ ਹੀ ਲੱਗੇ ਤਾਂ ਕੱਲ੍ਹ ਨੂੰ ਇਹ ਸਾਡੇ ਘਰਾਂ ਦੇ ਵਿੱਚ ਵੀ ਹਮਲਾ ਕਰ ਦੇਣਗੇ। ਇਹ ਜੋ ਸਿੰਗੜੀ ਛਿੜੀ ਸੀ ਉੱਥੋਂ ਇਹ ਵੀ ਇੱਕ ਸਿੰਗੜੀ ਛਿੜੀ ਸੀ, ਕਾਰਨ ਹੋਰ ਵੀ ਨੇ ਪਰ ਇਹ ਵੀਡੀਓ 'ਚ ਤੁਹਾਨੂੰ ਮੈਂ ਉਹ ਦੱਸਦਾ ਬੇਸਿਕ। ਇੱਕ ਸਿੱਧਾ ਸਾਦਾ ਆਪਣੇ ਧਰਮ ਦਾ ਪ੍ਰਚਾਰ ਕਰਨ ਵਾਲਾ ਬੰਦਾ ਇਹਨਾਂ ਨੇ ਜੀ ਅੱਜ ਬਹੁਤ ਵੱਡਾ ਅੱਤਵਾਦੀ ਬਣਾਤਾ। ਮੈਨੂੰ ਐਂ ਦੱਸੋ ਕਿ ਜੇ ਕਿਸੇ ਵੀ ਧਰਮ ਦੇ ਉੱਪਰ ਕੋਈ ਦੂਜੇ ਧਰਮ ਦਾ ਬੰਦਾ ਅਟੈਕ ਕਰਦਾ ਤਾਂ ਉਹ ਕਿਵੇਂ ਚੁੱਪਚਾਪ ਉਹਨੂੰ ਜਰ ਲੂਗਾ? ਫਿਰ ਉਹ ਚਾਹੇ ਹਿੰਦੂ ਹੋਵੇ ਚਾਹੇ ਕੋਈ ਹੋਰ ਹੋਵੇ, ਜੋ ਸਿੱਖ ਸਿਧਾਂਤਾਂ ਤੇ ਸਿੱਖ ਭਾਵਨਾਵਾਂ ਨੂੰ ਠੇਸ ਪਹੁੰਚਾਉਣਗੀਆਂ ਗਲਤ ਤਾਕਤਾਂ, ਤਾਂ ਫਿਰ ਉਹਨਾਂ ਦੇ ਖਿਲਾਫ ਚੁੱਪ ਨਹੀਂ ਰਿਹਾ ਜਾਂਦਾ। ਬਸ ਇਹੀ ਕਸੂਰ ਸੀ ਭਿੰਡਰਾਂ ਵਾਲਿਆਂ ਦਾ। ਹੁਣ ਗੱਲ ਕਰਦੇ ਹਾਂ ਜੀ ਕਿ ਭਿੰਡਰਾਂ ਵਾਲਿਆਂ ਨੂੰ ਇਹ ਕਿਉਂ ਕਿਹਾ ਜਾਂਦਾ ਕਿ ਇਹ ਸੰਤ ਸੁੰਤ ਕੋਈ ਨਹੀਂ, ਇਹ ਤਾਂ ਅੱਤਵਾਦੀ ਆ ਯਾਰ, ਇਹਨੇ ਇੰਨੇ ਮੁੰਡੇ ਮਰਵਾਤੇ, ਹਿੰਦੂਆਂ ਨੂੰ ਮਾਰਤਾ, ਬਹੁਤ ਪੁਲਿਸ ਵਾਲੇ ਵੀ ਉਦੋਂ ਮਾਰੇ ਗਏ, ਆਰਮੀ ਵਾਲੇ ਮਾਰੇ ਗਏ। ਮੈਂ ਤੁਹਾਨੂੰ ਦੱਸਦਾ ਜੀ, ਜਿਹੜੀ ਸਾਡੀ ਅੱਜ ਦੀ ਨੌਜਵਾਨ ਪੀੜ੍ਹੀ ਆ ਨਾ, ਉਹ ਸਿੱਖੀ ਦੇ ਸਿਧਾਂਤਾਂ ਤੋਂ ਟੁੱਟ ਕੇ ਹੌਲੀ ਹੌਲੀ ਦੂਰ ਹੁੰਦੀ ਜਾ ਰਹੀ ਆ। ਬਗਾਨੇ ਤਾਂ ਆਪੇ ਕਹਿਣਗੇ ਅੱਤਵਾਦੀ ਆ। ਅੱਜ ਦੀ ਨੌਜਵਾਨੀ ਆਪਣੇ ਹੀਰੋ ਫਿਲਮ ਐਕਟਰਾਂ ਤੇ ਸਿੰਗਰਾਂ ਨੂੰ ਮੰਨਦੇ ਨੇ, ਸ਼ਹੀਦਾਂ ਨੂੰ, ਸੰਤਾਂ ਨੂੰ। ਹਰੀ ਸਿੰਘ ਨਲੂਆ, ਬਾਬਾ ਬੰਦਾ ਸਿੰਘ ਬਹਾਦਰ ਜੀ, ਗੁਰੂ ਗੋਬਿੰਦ ਸਿੰਘ ਜੀ, ਚਾਰ ਸਾਹਿਬਜ਼ਾਦੇ ਲਾਸਾਨੀ ਕੁਰਬਾਨੀਆਂ, ਮਾਈ ਭਾਗੋ ਜੀ ਤੇ ਕਿੱਡੀਆਂ ਵੱਡੀਆਂ ਵੱਡੀਆਂ ਹਸਤੀਆਂ, ਜੇ ਮੈਂ ਨਾਂ ਲੈਣ ਲੱਗ ਜਾਣਾ, ਉਹਨਾਂ ਨੂੰ ਹੀਰੋ ਮੰਨਣ ਦੀ ਬਜਾਏ ਅੱਜ ਜਿਹੜੇ ਸਟੇਜਾਂ ਤੇ ਨਚਾਰਪਣਾ ਕਰਦੇ ਨੇ ਸਿੰਗਰ, ਇਹ ਉਹਨਾਂ ਪਿੱਛੇ ਕਮੈਂਟਾਂ 'ਚ ਲੜਦੇ ਨੇ। ਬੇਗਾਨੇ ਤਾਂ ਕਹਿਣਗੇ ਹੀ ਕਿ ਇਹ ਕੋਈ ਸੰਤ ਨਹੀਂ ਸੀ, ਇਹ ਤਾਂ ਅੱਤਵਾਦੀ ਸੀ। ਉਹਨਾਂ ਨੂੰ ਪਤਾ ਕਿ ਜਿਹੜਾ ਇਹਨਾਂ ਦਾ ਪਿੱਛਾ ਅਗਲੀਆਂ ਪੀੜ੍ਹੀਆਂ ਨੇ, ਜਿਨ੍ਹਾਂ ਨੇ ਸੰਤਾਂ ਦਾ ਤੇ ਸਿੱਖਾਂ ਦਾ ਦਸਵੇਂ ਪਾ ਪਾਤਸ਼ਾਹ ਜੀ ਦਾ ਵਿਰਸਾ ਸੰਭਾਲਣਾ ਸੀ, ਉਹ ਤਾਂ ਹੁਣ ਨਚਾਰਪੁਣੇ ਵੱਲ ਹੋ ਗਿਆ, ਉਹ ਤਾਂ ਹੁਣ ਨਸ਼ਿਆਂ ਵੱਲ ਹੋ ਗਿਆ। ਤੇ ਫਿਰ ਅਸੀਂ ਤਾਂ ਇਹਨਾਂ ਦੇ ਸੰਤਾਂ ਨੂੰ ਅੱਤਵਾਦੀ ਕਹੀ ਜਾਵਾਂਗੇ, ਬਦਨਾਮ ਕਰਾਂਗੇ, ਇਹਨਾਂ ਦੇ ਦਿਮਾਗਾਂ 'ਚ ਭਰ ਦਾਂਗੇ ਵੀ ਭਿੰਡਰਾਂ ਵਾਲੇ ਅੱਤਵਾਦੀ ਸੀ, ਸੰਤ ਨਾ ਕਹੋ। ਤੁਹਾਨੂੰ ਪਤਾ ਉਹ ਤਾਕਤਾਂ ਹੌਲੀ ਹੌਲੀ ਕਾਮਯਾਬ ਵੀ ਹੋ ਰਹੀਆਂ ਨੇ। ਉਸ ਦਾ ਵੱਡਾ ਕਾਰਨ ਕੀ ਆ? ਅਸੀਂ ਉਮੀਦ ਕਿਸੇ ਹੋਰ ਤੋਂ ਲਾ ਲੈਂਦੇ ਹਾਂ, ਜਦੋਂ ਕਿ ਜਦੋਂ ਵੀ ਸਾਡੇ ਘਰੇ ਮੁੰਡਾ ਜਾਂ ਕੁੜੀ ਬੱਚਾ ਜਨਮ ਲੈਂਦਾ, ਉਸ ਨੂੰ ਸੁਰਤ ਸੰਭਲਣੀ ਉਸ ਦੀ ਸ਼ੁਰੂ ਹੁੰਦੀ ਆ। ਕਿਉਂ ਨਾ ਕੱਲੇ ਕੱਲੇ ਬੱਚੇ ਨੂੰ ਤੁਸੀਂ ਕਿਉਂ ਨਹੀਂ ਆਪਣੇ ਬੱਚੇ ਨੂੰ ਛੋਟੇ ਹੁੰਦੇ ਨੂੰ ਪਹਿਲਾਂ ਇੱਥੋਂ ਸ਼ੁਰੂ ਕਰਦੇ ਹੋ ਉਸ ਦਾ ਗਿਆਨ ਕਿ ਸਾਡੇ ਸ਼ਹੀਦ ਕੌਣ ਨੇ, ਸਾਡਾ ਸਿੱਖ ਜੋ ਧਰਮ ਹੈ, ਖਾਲਸਾ ਪੰਥ ਕਿਵੇਂ ਸਾਜਿਆ ਗਿਆ, ਖਾਲਸਾ ਪੰਥ ਨੂੰ ਮਜ਼ਬੂਤ ਇੱਥੇ ਤੱਕ ਸਰਦਾਰੀਆਂ ਲਿਆਉਣ ਲਈ ਕਿਹੜੀਆਂ ਖੂਨ ਦੀਆਂ ਨਦੀਆਂ ਵਹੀਆਂ ਗਈਆਂ, ਉਹ ਖੂਨ ਜਿਹੜਾ ਵਗਿਆ ਕਿਹਨਾਂ ਦਾ ਵਗਿਆ, ਸਾਡੀਆਂ ਜੜ੍ਹਾਂ ਕਿੱਥੇ ਨੇ, ਸਾਡੇ ਗੁਰੂ, ਸਾਡੇ ਸ਼ਹੀਦ, ਸਾਡੇ ਸੂਰਮੇ ਯੋਧਿਆਂ ਦੀਆਂ ਸਾਖੀਆਂ ਕਿਉਂ ਨਹੀਂ ਤੁਸੀਂ ਸੁਣਾਉਂਦੇ? ਤੁਸੀਂ ਕਿਉਂ ਇਹ ਕਹਿੰਦੇ ਹੋ ਕਿ ਪੁੱਤ ਅੰਗਰੇਜ਼ੀ ਬੋਲ ਕੇ ਦਿਖਾ, ਰੀਲ ਬਣਾਉਣਾ ਪੁੱਤ ਮੈਂ, ਚੱਲ ਨੱਚ, ਸਾਡਾ ਬੱਚਾ ਤਾਂ ਜੀ ਨੱਚਦਾ ਹੀ, ਡਾਂਸ ਹੀ ਬਹੁਤ ਵਧੀਆ ਕਰਦਾ, ਤਾਂ ਅੰਗਰੇਜ਼ੀ ਪਟਰ ਪਟਰ ਬੋਲਦਾ।
ਭਾਸ਼ਾ ਸਿੱਖਣੀ ਮਾੜੀ ਗੱਲ ਨਹੀਂ, ਮੈਂ ਖੁਦ ਕਹਿੰਦਾ ਕਿ ਇੱਕ ਇਨਸਾਨ ਨੂੰ ਦਸ ਭਾਸ਼ਾਵਾਂ ਆਉਣੀਆਂ ਚਾਹੀਦੀਆਂ ਨੇ ਤਾਂ ਉਹ ਇਕੱਲਾ ਦਸ ਬੰਦਿਆਂ ਬਰਾਬਰ ਹੋ ਜਾਂਦਾ। ਵੱਧ ਤੋਂ ਵੱਧ ਭਾਸ਼ਾਵਾਂ ਦਾ ਗਿਆਨ ਹਾਸਲ ਕਰੋ, ਪਰ ਇਹ ਕੀ ਗੱਲ ਹੋਈ ਕਿ ਤੁਸੀਂ ਦੂਜੀ ਭਾਸ਼ਾ ਨੂੰ ਸਿੱਖਣ ਲਈ ਇੰਨੇ ਕਮਲੇ ਹੋ ਗਏ ਤੇ ਆਪਣੀ ਮਾਂ ਬੋਲੀ ਨੂੰ ਬੋਲਣ ਵੇਲੇ ਤੁਸੀਂ ਸੁਸਾਇਟੀ ਦੇ ਵਿੱਚ ਖੜ੍ਹ ਕੇ ਸ਼ਰਮ ਮਹਿਸੂਸ ਕਰਦੇ ਹੋ? ਤੇ ਕਿਉਂ ਨਹੀਂ ਵਿਰੋਧੀ ਤੁਹਾਡੇ ਦੁਸ਼ਮਣ ਕਹਿਣਗੇ ਕਿ ਉਹ ਤਾਂ ਅੱਤਵਾਦੀ ਸੀ? ਤੁਹਾਡੇ ਪੰਜਾਬ ਦੇ ਸਕੂਲਾਂ ਦੇ ਵਿੱਚੋਂ ਪੰਜਾਬੀ ਖਤਮ ਕੀਤੀ ਜਾਂਦੀ ਆ, ਸਿੱਖ ਇਤਿਹਾਸ ਨੂੰ ਹਿਸਟਰੀ ਦੇ ਵਿੱਚੋਂ ਤੋੜ ਮਰੋੜ ਕੇ ਤੇ ਬਹੁਤ ਹੀ ਜ਼ਿਆਦਾ ਜਿਹੜੇ ਜ਼ਰੂਰੀ ਹਿੱਸੇ ਨੇ ਉਹਨਾਂ ਨੂੰ ਵਿੱਚੋਂ ਕੱਢ ਹੀ ਦਿੱਤਾ ਗਿਆ। ਕਿਹੋ ਜਿਹੀ ਕਿਹੋ ਜਿਹੀ ਰਾਜਨੀਤੀ ਦੀ ਗੰਦੀ ਖੇਡ ਤੁਹਾਡੀ ਭਾਸ਼ਾ, ਤੁਹਾਡੇ ਧਰਮ ਤੇ ਤੁਹਾਡੇ ਇਤਿਹਾਸ ਨਾਲ ਖੇਡੀ ਜਾ ਰਹੀ ਆ ਤੇ ਤੁਸੀਂ ਅੱਖਾਂ ਬੰਦ ਕਰਕੇ ਨਚਾਰਾਂ ਦੇ ਗੀਤਾਂ ਤੇ ਨੱਚ ਨੱਚ ਕੇ ਉਹਨਾਂ ਨੂੰ ਆਪਣਾ ਹੀਰੋ ਬਣਾਈ ਬੈਠੇ ਹੋ। ਨਾ ਹਿੰਦੂ ਸਾਡੇ ਦੁਸ਼ਮਣ ਨੇ, ਨਾ ਮੁਸਲਮਾਨ ਦੁਸ਼ਮਣ ਨੇ। ਇਹ ਗੱਲ ਉਹਨਾਂ ਦੀ ਕਰਦਾ ਜਿਹੜੇ ਹਰ ਧਰਮ ਦੇ ਵਿੱਚ ਨਾ ਕੁਝ ਕਾਲੀਆਂ ਭੇਡਾਂ, ਇਨਸਾਨੀਅਤ ਦੇ ਦੁਸ਼ਮਣ ਤੇ ਸਹੀ ਬੰਦਿਆਂ ਦੀ ਖਿਲਾਫਤ ਕਰਨ ਵਾਲੇ ਹਨਾ, ਉਹ ਲੋਕਾਂ ਦੀ ਗੱਲ ਕਰਦਾ। ਬਹੁਤ ਸਾਰੇ ਹਿੰਦੂ ਅੱਜ ਵੀ ਇਹੋ ਜਿਹੇ ਹੈਗੇ ਨੇ ਜਿਹੜੇ ਸੱਚਾਈ ਨੂੰ ਸੱਚਾਈ ਮੰਨ ਕੇ ਚੱਲਦੇ ਨੇ ਤੇ ਕਹਿੰਦੇ ਨੇ ਕਿ ਹਾਂਜੀ, ਜਰਨੈਲ ਸਿੰਘ ਭਿੰਡਰਾਂਵਾਲੇ ਸੰਤ ਸੀ। ਜੇ ਅੱਜ ਹਿੰਦੂ ਧਰਮ ਦਾ ਵਜੂਦ ਇਸ ਧਰਤੀ ਦੇ ਉੱਪਰ ਹੈ ਤਾਂ ਉਹ ਸਿੱਖ ਗੁਰੂਆਂ ਦੀਆਂ ਕੁਰਬਾਨੀਆਂ ਕਰਕੇ ਹੀ ਹੈ। ਗੁਰੂ ਤੇਗ ਬਹਾਦਰ ਜੀ ਕਿਹਦੇ ਲਈ ਕੁਰਬਾਨ ਹੋਏ ਸੀ? ਗੁਰੂ ਗੋਬਿੰਦ ਸਿੰਘ ਜੀ ਨੇ ਕੀ ਇਕੱਲੇ ਸਿੱਖਾਂ ਲਈ ਜੰਗਾਂ ਲੜੀਆਂ ਸੀ? ਉਹਨਾਂ ਨੇ ਸਰਬ ਧਰਮ ਤੇ ਇਨਸਾਨੀਅਤ ਦੇ ਨਾਮ ਤੇ ਜ਼ੁਲਫ ਦੇ ਖਿਲਾਫ ਟਾਕਰਾ ਕਰਦੇ ਹੋਏ ਆਪਣੇ ਚਾਰ ਹੀਰਿਆਂ ਵਰਗੇ ਪੁੱਤ, ਆਪਣੀ ਮਾਤਾ ਜੀ, ਆਪਣੇ ਪਿਤਾ ਜੀ ਤੇ ਖੁਦ ਨੂੰ ਕੁਰਬਾਨ ਕਰ ਦਿੱਤਾ। ਤੇ ਤੁਹਾਡੇ ਹੀਰੋ ਨੇ ਇਹ ਨੱਚਣ ਵਾਲੇ, ਸ਼ਰਮ ਨਹੀਂ ਆਉਂਦੀ ਤੁਹਾਨੂੰ? ਲੋਕ ਕੀ ਕਹਿਣਗੇ ਜੀ, ਇਹ ਤਾਂ ਅੱਤਵਾਦੀ ਨੇ। ਕਿਉਂਕਿ ਤੁਹਾਡੀ ਬਿਆਨ ਕਿਸੇ ਸਿੰਗਰ ਨੂੰ ਕੋਈ ਮਾੜਾ ਕਹਿ ਦੇਵੇ, ਇੱਕ ਇੱਕ ਬੰਦਾ ਦਸ ਦਸ ਕਮੈਂਟ ਕਰਦਾ ਫਲਾਣੇ ਸਾਹਿਬ ਨੂੰ, ਇਹ ਤਾਂ ਸਾਡਾ ਉਸਤਾਦ ਹੈ ਜੀ, ਤੂੰ ਬੋਲ ਕਿਵੇਂ ਦਿੱਤਾ? ਤੇ ਜਦੋਂ ਕਿਤੇ ਬੇਅਦਬੀ ਹੋ ਜਾਂਦੀ ਆ, ਜਦੋਂ ਸੰਤਾਂ ਨੂੰ ਕੋਈ ਅੱਤਵਾਦੀ ਕਹਿੰਦਾ ਤਾਂ ਥੋਤੋਂ ਕਮੈਂਟ ਦਾ ਕੀ, ਥੋਤੋਂ ਪੂਰੀ ਵੀਡੀਓ ਵੀ ਨਹੀਂ ਦੇਖੀ ਜਾਂਦੀ। ਉਹ ਉਹ ਜਦੋਂ ਪੱਗਾਂ ਹੀ ਪੱਗਾਂ ਨੂੰ ਢਾਉਣ ਲੱਗ ਜਾਣ, ਔਖਾ ਹੋ ਜਾਂਦਾ। ਤੇ ਮੈਂ ਦੋਸਤੋ ਇੱਕ ਹੋਰ ਵੀਡੀਓ ਬਣਾਉਣੀ ਆ ਕਿ operation blue star ਹੋਣ ਦੇ ਵਿੱਚ ਪੰਜਾਬ ਦੇ ਕਿਹੜੇ ਦਿੱਗਜ ਲੀਡਰ ਦਾ ਹੱਥ ਸੀ ਤੇ ਉਸਨੇ ਕਿਵੇਂ ਗੱਦਾਰੀ ਕੀਤੀ ਸੀ, ਉਹ ਵੀਡੀਓ ਕੱਲ੍ਹ ਨੂੰ ਲੈ ਕੇ ਆਊਂ। ਤੇ ਜੋ akaltathat sahib ਤੇ ਛੇ ਜੂਨ ਨੂੰ ਆਪਸ ਵਿੱਚ ਦੋ ਤਿੰਨ ਵੱਡੀਆਂ ਜਥੇਬੰਦੀਆਂ ਨੇ ਆਪਸ ਦੇ ਵਿੱਚ ਲੜ ਕੇ ਜਲੂਸ ਕੱਢਿਆ, ਪੱਗ ਹੀ ਪੱਗ ਦੀ ਦੁਸ਼ਮਣ ਬਣੀ, ਉਹਦੀ ਵੀ ਵੀਡੀਓ ਲੈ ਕੇ ਆਉਂਗਾ। ਜੇ ਸਿੱਖੀ ਸਿਧਾਂਤਾਂ ਤੇ ਚੱਲਣਾ, ਜੇ ਨੌਜਵਾਨੀ ਨੂੰ ਇਸ ਕੰਜਰਪੁਣੇ ਤੋਂ ਬਚਾ ਕੇ ਤੁਸੀਂ ਸੂਰਮੇ ਤੇ ਸਮਝਦਾਰ ਗੁਰੂ ਸਾਹਿਬ ਦੇ ਪਰਿਵਾਰ ਦੀ ਦਿੱਤੀ ਹੋਈ ਕੁਰਬਾਨੀ ਨਾਲ ਮਿਲੀ ਸਰਦਾਰੀ ਸਿੱਖੀ ਨੂੰ ਅੱਗੇ ਲੈ ਕੇ ਜਾਣਾ ਚਾਹੁੰਦੇ ਹੋ ਤਾਂ ਆਪਣੇ ਜਵਾਕਾਂ ਨੂੰ ਸੰਭਾਲ ਲਓ। ਛੋਟੇ ਹੁੰਦਿਆਂ ਨੂੰ ਦੱਸਣ ਲੱਗੋ ਕਿ ਅਸੀਂ ਕੌਣ ਆ। ਭਾਸ਼ਾਵਾਂ ਸਿੱਖੋ, ਬਾਅਦ ਦੀਆਂ ਗੱਲਾਂ ਨੇ। ਮਾਂ ਬੋਲੀ ਨੂੰ ਸਾਈਡ ਤੇ ਕਰਕੇ ਨਾ ਕਿਸੇ ਬੇਗਾਨੀ ਭਾਸ਼ਾ ਨੂੰ ਅੱਗੇ ਨਾ ਲੈ ਕੇ ਆਓ, ਨਹੀਂ ਤਾਂ ਬੇਗਾਨੀਆਂ ਤਾਕਤਾਂ ਇਹੀ ਕਹਿੰਦੀਆਂ ਰਹਿਣਗੀਆਂ, ਭਿੰਡਰਾਂ ਵਾਲਾ ਸੰਤ ਨਹੀਂ ਅੱਤਵਾਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।